ਸਤਿ ਸ਼੍ਰੀ ਅਕਾਲ ਬੀਬੀ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਨਾਮ ਕੀ ਹੈ ਤੁਹਾਡਾ?
ਅਮਰਜੀਤ ਕੌਰ।
ਤੇ ਤੁਸੀਂ ਕੀ ਕਰ ਰਹੇ ਹੋ ਇੱਥੇ?
ਮੈਂ ਪੁੱਤ ਪਹਿਲਾਂ ਤਾਂ ਵਿਰਾਸਤ ਮੇਲੇ 'ਚ 19 ਸਾਲ ਰਹੀ ਹਾਂ ਤੇ ਉੱਥੇ ਕੰਮ ਕਰਦੀ ਹੁੰਦੀ ਸੀਗੀ। ਹਾਂਜੀ। ਫੇਰ ਹੁਣ ਇੱਥੇ ਵੀ ਮੈਨੂੰ ਸੱਦ ਲਿਆ, ਮੈਂ ਇੱਥੇ ਵੀ ਬੱਚਿਆਂ ਨੂੰ ਖੁੱਦੋ, ਪੱਖੀ, ਪੀੜ੍ਹੀ, ਹਾਂਜੀ, ਵੀ ਜੋ ਬੱਚਿਆਂ ਦਾ ਪਿਛਲਾ ਕੰਮ ਆ, ਉਹ ਸਾਰਾ ਸਿਖਾਉਂਦੀ ਹਾਂ ਬੱਚੇ।
ਹਾਂਜੀ।
ਹਾਂ।
ਤੇ ਕਿਵੇਂ ਤੁਸੀਂ ਕਿੰਨੇ ਸਾਲਾਂ ਤੋਂ ਇਹ ਸਭ ਚੀਜ਼ਾਂ ਕਰਦੇ ਆ ਰਹੇ ਹੋ?
ਜੀ, ਮੈਨੂੰ ਤਾਂ 19 ਸਾਲ ਹੋ ਗਏ ਆ ਵਿਰਾਸਤ ਮੇਲੇ 'ਚ। ਹਾਂਜੀ। ਤੇ ਊਂ ਮੈਂ ਜਾ ਵੜਦੀ ਹਾਂ, ਯੂਨੀਵਰਸਿਟੀ ਵੀ ਜਾਂਦੀ ਹਾਂ। ਹਾਂਜੀ। ਚੰਡੀਗੜ੍ਹ ਵੀ 8-7 ਦਿਨ ਲਾ ਕੇ ਆਉਂਦੀ ਹਾਂ ਜਦੋਂ ਮੇਲਾ ਲੱਗਦਾ ਹੈ। ਵੀ ਜਾਣੀ ਜਿੱਥੇ ਜੀ ਕਰਦਾ ਸੱਦ ਲੈਂਦੇ, ਮੈਂ ਵਗ ਜਾਂਦੀ ਹਾਂ। ਹਾਂਜੀ, ਹਾਂ, ਇੱਥੇ ਵੀ ਮੈਨੂੰ ਬਾਈ ਜੀ ਨੇ ਕੈਨੇਡਾ 'ਚ ਉਹਨੇ ਭੇਜਿਆ ਤਾਂ ਮੈਂ ਆ ਗਈ।
ਅੱਛਾ।
ਹਾਂ।
ਤੇ ਕਿਵੇਂ ਲੱਗ ਰਿਹਾ ਤੁਹਾਨੂੰ ਮਾਹੌਲ, ਕਿਵੇਂ?
ਬਹੁਤ ਵਧੀਆ, ਮੈਨੂੰ ਆਹ ਪਿਛਲਾ ਕੰਮ ਹੀ ਬੜਾ ਸੋਹਣਾ ਲੱਗਦਾ। ਅੱਛਾ। ਚਰਖਾ ਕੱਤਣਾ, ਹਾਂਜੀ। ਕੂੰਡੇ 'ਚ ਚਟਣੀ ਕਰਕੇ ਖਾਣੀ, ਮੱਕੀ ਦੀ ਰੋਟੀ ਪਕਾਉਣੀ, ਸਾਗ ਧਰਨਾ, ਚੁੱਲ੍ਹੇ ਤੇ ਥੱਪਣੇ ਤੇ ਰੋਟੀਆਂ ਥੱਪਣੀਆਂ। ਹਾਂਜੀ, ਹਾਂਜੀ। ਮੈਂ ਅੱਜ ਵੀ ਆਪਦੇ ਘਰੇ ਮੇਰਾ ਇਹੀ ਕੁਛ ਹੀ ਹੈ, ਕੱਚਾ ਘਰ ਆ ਮੇਰਾ।
ਅੱਛਾ।
ਹਾਂ।
ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਪੁੱਤ, ਮੈਂ ਤਾਂ ਪਿੰਡ ਤਾਂ ਮੇਰਾ ਮਹਿਮਾ ਭਗਵਾਨਾ ਪਿੱਛਾ। ਹਾਂਜੀ। ਰਹਿੰਦੀ ਮੈਂ ਗਿੱਲ ਪੱਤੀ ਕੋਲੇ ਦਕਸ਼ ਨਗਰ ਹੈ, 7/I 'ਚ।
ਹਾਂਜੀ, ਹਾਂਜੀ।
ਹਾਂ।
ਤੇ ਫਿਰ ਜਵਾਕ ਸਾਰੇ ਤੁਹਾਡੇ ਨਾਲ ਵਧੀਆ ਗੱਲਾਂ ਬਾਤਾਂ ਮਾਰਦੇ ਆ?
ਮੈਂ ਕਹਿੰਦੀ ਬਾਹਲੇ ਖੁਸ਼ ਰਹਿੰਦੇ, ਮੇਰਾ ਜੀ ਇੱਥੇ ਬੜਾ ਲੱਗਦਾ ਆ ਕੇ।
ਜਵਾਕਾਂ ਵਾਂਗੂ ਲੱਗਦੇ ਹੋਣੇ ਤੁਹਾਨੂੰ।
ਮੈਂ ਕਹਿੰਦੀ ਮੈਨੂੰ ਆਪਦੇ ਬੱਚਿਆਂ ਨੂੰ ਇਹਨਾਂ ਦਾ ਪਿਆਰ ਬਾਹਲਾ ਆਉਂਦਾ ਪੁੱਤ। ਹਾਂਜੀ। ਕਿਉਂ ਮੈਂ ਰਹੀ ਬਾਹਰ ਹੀ ਹੈ। ਹਾਂਜੀ। ਘਰੇ ਤਾਂ ਮੈਂ ਘੱਟ ਹੀ ਰਹਿੰਦੀ ਹਾਂ। ਹਾਂਜੀ। ਸਾਉਣ ਦਾ ਮਹੀਨਾ ਤੀਆਂ 'ਚ ਮੈਨੂੰ ਘਰੇ ਕਿਸੇ ਨੇ ਛੱਡਿਆ ਹੀ ਨਹੀਂ। ਅੱਛਾ। 10 ਦਿਨ ਪਹਿਲੇ ਆਖ ਦਿੰਦੀਆਂ ਸੀ, "ਬੀਬੀ ਆ ਜਾ ਸਾਡੇ ਕੋਲੇ।" ਵਗ ਜਾਂਦੀ ਸੀ ਪੁੱਤ। ਹਾਂਜੀ। ਵਧੀਆ ਆਪਦਾ ਟਾਈਮ ਪਾਸ ਹੁੰਦਾ। ਹਾਂਜੀ। ਬੋਲ ਚਾਲ ਕੇ ਘਰੇ ਮੇਰਾ ਜੀ ਨਹੀਂ ਲੱਗਦਾ, ਜਦੋਂ ਇੱਥੇ ਜਾਊਂਗੀ ਹੁਣ ਮੇਰਾ ਮਹੀਨਾ ਜੀ ਨਹੀਂ ਲੱਗਣਾ।
ਪੂਰਾ ਵਧੀਆ ਤੁਹਾਡਾ ਮਾਹੌਲ ਬਣਿਆ ਵਾ ਫਿਰ,
ਨਾ ਜੀ, ਮੇਰੇ ਤਾਂ ਬਹੁਤ ਪਿਆਰ ਕਰਦੀਆਂ ਵਿਚਾਰੀਆਂ ਸਾਰੀਆਂ ਮੈਡਮਾਂ, ਕੁੜੀਆਂ। ਹਾਂਜੀ। ਬਹੁਤ ਪਿਆਰ ਹੈ। ਹਾਂਜੀ। ਫਿਰ ਪੁੱਤ ਪਿਆਰ ਨਾਲ ਹੀ ਆਪਾਂ ਅੱਗੇ ਵਧਣਾ। ਹਾਂਜੀ। ਹਾਂ।
ਜਮਾਂ ਸਹੀ ਆ।
ਹਾਂ, ਹੁਣ ਆਹ ਕੁੜੀਆਂ ਬਿਨਾਂ ਮੇਰਾ ਜੀ ਨਹੀਂ ਲੱਗਦਾ। ਹਾਂਜੀ। ਅੱਜ ਮੈਨੂੰ ਉੱਥੇ ਥੋੜ੍ਹਾ ਜਿਹਾ ਲੇਟ ਕਰ ਲਿਆ, ਉੱਥੇ ਆਹ ਟੱਪਣ ਨਹੀਂ ਸੀ ਦਿੰਦੇ। ਹਾਂਜੀ। ਮੈਂ ਕਿਹਾ ਮੈਂ ਲੇਟ ਹੋ ਗਈ, ਮੇਰਾ ਜੀ ਨਹੀਂ ਲੱਗਿਆ।
ਫਿਰ ਆਪਣੇ ਫੈਸਟੀਵਲ ਵਾਸਤੇ ਪੂਰੇ ਤੁਹਾਨੂੰ ਵੀ ਵਧੀਆ ਐਂ ਹੁੰਦਾ ਹੋਊਗਾ ਵੀ ਹਾਂ, ਵਧੀਆ ਆਪਣਾ ਫੈਸਟੀਵਲ ਹੋਊਗਾ ਤੇ ਤੁਹਾਡੇ ਸਾਰੀਆਂ ਚੀਜ਼ਾਂ ਆਹ ਜਿਹੜੀਆਂ ਲੋਕਾਂ ਨੂੰ ਦਿਖਣਗੀਆਂ।
ਦੇਖਣਗੀਆਂ।
ਕਿਵੇਂ ਲੱਗਦਾ ਤੁਹਾਨੂੰ ਇਸ ਸਭ ਬਾਰੇ?
ਇਹਦੇ ਬਾਰੇ ਮੈਨੂੰ ਐਂ ਲੱਗਦਾ ਪੁੱਤ, ਜੇ ਮੈਂ ਕਿਸੇ ਨੂੰ ਸਿਖਾਊਂਗੀ, ਹਾਂਜੀ, ਅੱਗੇ ਮੇਰਾ ਥੋੜ੍ਹਾ ਜਿਹਾ ਕਲਚਰ ਬੰਨੀ ਧਿਆਨ ਰਹਿੰਦਾ। ਹਾਂਜੀ। ਤਾਣੀ ਵੀ ਬੁਣਦੀ ਹਾਂ ਮੈਂ ਮੇਲੇ 'ਚ, ਫਿਰ ਆਹ ਝੋਲੇ ਵੀ ਬੁਣਦੀ ਹਾਂ, ਵੀ ਜਿੰਨੀਆਂ ਕੁੜੀਆਂ ਸਾਰੀਆਂ ਕੰਮ ਕਰਦੀਆਂ। ਹਾਂਜੀ। 4 ਦਿਨ ਉਹਨਾਂ ਨੇ ਸੁਬਾਹ ਆਉਣਾ ਹੈ। ਹਾਂਜੀ। ਤੇ ਆਥਣੇ 5 ਵਜੇ ਮੈਂ ਉਹਨਾਂ ਨੂੰ ਬੱਸ ਚੜ੍ਹਾ ਦੇਣਾ। ਜੇ ਕੋਈ ਸਕੂਟਰੀ ਵਾਲੀ ਸਕੂਟਰੀ ਤੇ ਵਗ ਜਾਂਦੀ ਹੈ। ਉਹਨਾਂ ਨੇ ਦੂਰ ਦੂਰ ਤੋਂ ਆਉਣਾ, ਕੋਈ ਅਬੋਹਰ ਤੋਂ ਆਉਂਦੀ ਹੈ, ਕੋਈ ਡੱਬਵਾਲੀ ਤੋਂ ਆਉਂਦੀ ਹੈ। ਬਾਕੀ 5 ਵਜੇ ਨੂੰ ਉਹਨਾਂ ਨੂੰ ਟਿਕਾਣੇ ਲਾ ਦੇਣੀ, ਆਪਦਾ ਕੰਮ ਕਰਦੀਆਂ ਆ ਕੇ। ਹਾਂਜੀ। ਕਿਉਂ ਰੋਟੀ ਵੀ ਸਿੱਖਦੀਆਂ ਐ ਥੱਪਣੇ ਤੇ ਪਕਾਉਣੀ, ਚੁੱਲ੍ਹੇ 'ਚ ਫੂਕਾਂ ਮਾਰਦੀਆਂ, ਤਵਾ ਮਾਂਜਦੀਆਂ, ਧਰਦੀਆਂ, ਖੱਦਰ ਦੇ ਪੋਣੇ ਧੋਂਦੀਆਂ, ਫਿਰ ਉਹ ਪਿਛਲਾ ਰਿਵਾਜ ਹੀ ਕਰਦੀਆਂ ਆ ਕੇ ਮੇਰੇ ਨਾਲ।
ਹਾਂਜੀ, ਹਾਂਜੀ।
ਫਿਰ ਬਾਬਾ ਫਰੀਦ ਦੀਆਂ ਵੀ ਕੁੜੀਆਂ ਬਹੁਤ ਹੁੰਦੀਆਂ। ਹਾਂਜੀ। ਹਾਂ ਪੁੱਤ।
Thank ਤੁਹਾਡੀ ਬਹੁਤ ਬਹੁਤ ਧੰਨਵਾਦ ਬੀਬੀ ਜੀ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲ ਕਰਕੇ।
ਸ਼ੁਕਰ ਆ ਪੁੱਤ।
ਹਾਂਜੀ।